ਪੂਰੀ ਵਾਈਬ ਬਣ ਚੁੱਕੀ ਮਿੱਤਰੋ, ਜੇਠਾ ਲਾਲ। ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB vloger channel ਵਿੱਚ। ਗਏ ਤੁਹਾਡਾ ਭਰਾ ਹੁਣ ਹੋ ਚੁੱਕਿਆ ਰੈਡੀ ਸ਼ੈਡੀ। ਤਾਂ ਅੱਜ ਹੈਗੀ ਪੰਦਰਾਂ ਅਗਸਤ। ਪੰਦਰਾਂ ਅਗਸਤ ਤੇ ਅਸੀਂ ਕਿਤੇ ਜਾ ਨਹੀਂ ਸਕਦੇ ਕਿਉਂਕਿ ਆਪਣੇ ਕੋਲ ਸਾਧਨ ਹੈ ਨਹੀਂ, ਨਹੀਂ ਤਾਂ ਆਈਟੀਆਈ ਜਾਣਾ ਸੀ, ਤੁਹਾਨੂੰ ਪੰਦਰਾਂ ਅਗਸਤ ਵਿਖਾ ਕੇ ਲਿਆਉਣੀ ਸੀ। ਪਰ ਗੁਰਨੂਰ ਭਾਈ ਆ ਚੁੱਕੇ ਨੇ, ਦੁਪਹਿਰ ਦਾ ਹੋ ਚੁੱਕਾ ਟਾਈਮ ਤੇ ਨੂਰ ਰੱਖ ਦਿਆ ਆਇਆ ਚੱਕੇ ਨਾਨ ਲੈਣ। ਇਹਨੂੰ ਲੱਗੀ ਆ ਅੱਗ ਤੇ ਇਹਦੇ ਕੋਲ ਜਰਿਆ ਨਹੀਂ ਜਾਂਦਾ, ਥੱਲੇ ਬੈਠੇ ਦੋ ਮਿੰਟ ਖਲੋਤਾ ਨਹੀਂ ਜਾਂਦਾ। ਤੇ ਅੱਜ vlog ਮੈਂ ਆ ਮੰਮੀ ਵਾਲੇ ਫੋਨ 'ਚ ਬਣਾਉਂਦਾ ਤੇ ਜਿਹੜਾ ਆਪਣੇ ਵਾਲਾ ਫੋਨ ਉੱਤੇ ਮੰਮੀ ਕੋਲ ਹੀ ਆ। ਤੇ ਹੁਣ ਆਪਾਂ ਚੱਲਦੇ ਗਏ ਲੈ ਕੇ ਆਉਂਦੇ ਆ। ਚੱਲ ਪਾ ਦੋਸਤੋ, ਆ ਰਹੀ ਦੁਕਾਨ, ਫਿਰ ਤੋਂ ਨਾਨ ਆਪਾਂ ਲੈਣ ਆ ਚੁੱਕੇ ਆ। ਨਾਨ ਆਪਾਂ ਫਿਰ ਤੋਂ ਕਰਾਏ ਨੇ ਤਿੰਨ। ਚੈੱਕ ਕਰੋ, ਆ ਰਹੀ ਦੁਕਾਨ। ਹੁਣ ਨਾਨ ਕਰਾਈਏ ਤੇ ਖਾਣੇ ਗਏ। ਕੀ ਆਂਦੇ?
ਕਹਿੰਦੇ ਤੂੰ ਜਿਹੜਾ ਨਾਂ ਲੈਣ ਆ ਗਿਆ।
ਲੋ ਵੀ ਦੋਸਤੋ, ਅੰਦਰ ਬੈਠੇ ਆ, ਹੁਣ ਸਾਡੇ ਨਾਨ ਆਉਂਦੇ ਆ ਤੇ ਫਿਰ ਨਾਨ ਲੈ ਕੇ ਤੇ ਫਿਰ ਚੱਲਦੇ ਆ ਗਾਇਸ ਆਪਾਂ।
ਸਾਰੇ ਭਲਾ ਕਿੰਨੇ ਕਿੰਨੇ ਆਣੇ ਹੁਣ?
ਮੈਂ ਉਹ
ਆਹ ਤਿੰਨ ਤਿੰਨ ਆਉਂਦੇ ਹਨ।
ਦੋਸਤੋ, ਨਾਨ ਤਾਂ ਸਾਡੇ ਹੋ ਚੁੱਕੇ ਨੇ ਰੈਡੀ ਤੇ ਹੁਣ ਆਪਾਂ ਲੈ ਕੇ ਚੱਲੇ ਘਰੇ। ਤੇ ਪਰ ਇੰਨੀ ਗੱਲ, ਪਰਚੀਆਂ ਨਹੀਂ ਮਿਲਣੀਆਂ ਸਾਨੂੰ ਹੁਣ। ਹਾਂਜੀ ਬਈ ਦੋਸਤੋ, ਲੈਣ ਦੇ ਆ ਨਾਨ ਤੇ ਇਹ ਕੁਆਲਿਟੀ ਮੈਨੂੰ ਲੱਗ ਗਿਆ ਪਤਾ ਕਿਉਂ ਖਰਾਬ ਬਣੀ ਆ ਫੋਨ ਦੀ, ਕਿਉਂਕਿ ਇਹ ਤੀਜਾ ਕੈਮਰਾ ਜਿਹੜਾ ਸੀ ਨਾ ਉਹ ਗਿਆ ਲਾ, ਫੋਨ ਚੋਂ ਕੱਢ ਦਿੱਤਾ ਗਿਆ ਹੈ। ਤੇ ਹੁਣ ਆਪਾਂ ਨਾਨ ਨੂਨ ਖਾਣੇ। ਨੂਰ ਵੀ ਸ਼ਾਇਦ ਆ ਚੁੱਕਾ ਆ ਹੀ ਆ ਨੂਰ, ਆ ਚੈੱਕ ਕਰਿਓ। ਇਹ ਇੱਕ, ਦੋ, ਤਿੰਨ, ਚਾਰ ਐਂਟਰੀ ਮਾਰਤੀ ਨੂਰ ਨੇ। ਤੇ ਹੁਣ ਖਾਣੇ ਆ ਤੇ ਫਿਰ ਸਾਨੂੰ ਮਿਲੇਗਾ ਇਸ ਬਾਅਦ ਵਿੱਚ। ਆਈ ਹੁਣ ਦੋਸਤੋ। ਲੋ ਵੀ ਦੋਸਤੋ, ਹੁਣ ਆਪਣੇ ਫਾਈਨਲੀ ਫੋਨ ਤੇ vlog ਕਰਤਾ ਸਟਾਰਟ। ਉਦੋਂ ਦੀਆਂ ਮਾੜੀਆਂ ਕੁਆਲਟੀਆਂ ਦੇਖ ਦੇਖ ਕੇ ਜੇ ਤੁਹਾਡਾ ਮਨ ਭਰ ਚੁੱਕਾ ਆ ਤੇ ਹੁਣ ਨਹੀਂ ਭਰਦਾ। ਤੇ ਯਾਰ ਚਿੱਟੇ ਪੱਲੇ ਰੰਗ ਬੜਾ ਕਾਲਾ ਦਿਖਦਾ, ਪਤਾ ਨਹੀਂ ਕੀ ਗੱਲ ਆ। ਨਹੀਂ ਹੈਗੇ ਆ ਪਰ ਹਨਾ ਖਾਈਏ ਗਾਇਸ। ਪੂਰੀ ਵਾਈਬ ਬਣ ਚੁੱਕੀ ਮਿੱਤਰੋ, ਜੇਠਾ ਲਾਲ। ਹਾਂਜੀ ਬਈ ਦੋਸਤੋ, ਨੂਰ ਤੇ ਚਲ ਗਿਆ ਆਪਣੇ ਘਰੇ ਤੇ ਕਿਉਂਕਿ ਉਹਦੀ ਉਹ ਉਹਦੀ ਟਿਊਸ਼ਨ ਦਾ ਹੋ ਚੁੱਕਾ ਟਾਈਮ, ਇਸ ਕਰਕੇ ਉਹ ਤੇ ਚਲ ਗਿਆ ਆਪਣੇ ਘਰੇ ਤੇ ਆਪਾਂ ਤੇ ਆਪਣੇ ਘਰੇ ਹੀ ਹਾਂ ਉਦੋਂ ਦੇ। ਤੇ ਹੁਣ ਮੈਂ ਘੜੀ ਕਰਦਾ ਰੈਸਟ, ਫਿਰ ਚੱਲਦੇ ਗਾਇਸ ਆਪਾਂ ਟਿਊਸ਼ਨ ਤੇ, ਕਿਉਂਕਿ ਉਦੋਂ ਦਾ ਮੈਂ ਸਵੇਰੇ ਪਹਿਲਾਂ ਸਕੂਲ ਦਾ ਕੰਮ ਕੁਮ ਕਰ ਲਿਆ, ਫਿਰ ਨੂਰ ਨਾਲ ਦੁਪਹਿਰੇ ਆਪਾਂ ਨਾਨ ਲੈ ਆਏ, ਥੋੜਾ ਇੰਜੋਇਮੈਂਟ ਵੀ ਕਰ ਲਈ ਅੱਜ ਦੇ ਦਿਨ, ਪੰਦਰਾਂ ਅਗਸਤ ਵਾਲੇ ਦਿਨ। ਤੇ ਹੁਣ ਸੋਈਏ ਗਾਇਸ, ਸੋਈਏ ਕੀ, ਥੋੜਾ ਜਿਹਾ ਕੰਮ ਫੇਰ ਕਰਨ ਵਾਲਾ ਹੋਣਾ ਸ਼ਾਇਦ ਮੇਰਾ, ਉਹ ਕਰਦੇ ਫਿਰ ਵੇਖਦੇ ਕੀ ਕਰਨਾ।
ਹਾਂਜੀ ਵੀ ਦੋਸਤੋ, ਸਕੂਲ ਦਾ ਕੰਮ ਨਿਪਟਾ ਦਿੱਤਾ ਗਿਆ ਚੰਗੀ ਤਰ੍ਹਾਂ। ਇੱਕੋ ਦਿਨ ਦੇ ਵਿੱਚ ਮੈਂ ਸਾਰਾ ਕੰਮ ਨਿਪਟਾ ਤਾ। ਤੇ ਹੁਣ ਚੱਲਦੇ ਗਾਇਸ ਟਿਊਸ਼ਨ ਤੇ, ਤੇ ਪੜ੍ਹੀਏ ਵੀ ਬੈਗ 'ਚ ਕਿਤਾਬਾਂ। ਤੇ ਹੁਣ ਚੱਲਦਾ ਗਾਇਸ ਮੈਂ ਟਿਊਸ਼ਨ, ਤੁਹਾਨੂੰ ਮਿਲਦਾ ਸਿੱਧਾ ਟਿਊਸ਼ਨ ਤੋਂ ਆ ਕੇ ਗਾਇਸ। ਹਾਂਜੀ ਚਲੀਏ ਦੋਸਤੋ, ਨਿਕਲੀਏ ਉਹ ਉਹਦੀ ਟੱਕਰ ਧਿਆਨ। ਹਾਂਜੀ ਦੋਸਤੋ, ਹੁਣ ਆਪਾਂ ਟਿਊਸ਼ਨ ਪੜ੍ਹ ਲਈਏ। ਚੰਗਾ ਭਰਾ, ਗਾਣੇ ਲੱਗੇ ਹੀ ਭਰਾ ਤੇਰਾ। ਅੱਛਾ ਇੱਧਰ। ਹੁਣ ਦੋਸਤੋ, ਹੁਣ ਆਪਾਂ ਟਿਊਸ਼ਨ ਪੜ੍ਹਦੇ ਹਾਂ ਤੇ ਟਿਊਸ਼ਨ ਪੜ੍ਹ ਕੇ ਚੱਲੇ ਹਾਂ ਆਪਣੇ ਘਰੇ। ਤੇ ਇੱਥੇ ਗਲੀ ਵਾਹਵਾ ਮੋਲ ਮਾਲ ਬਣਿਆ, ਗਾਣੇ ਗੁਣੇ ਲਾ ਕੇ ਬੈਠੇ ਲੋਕੀ, ਐ ਹੱਥ ਕਰਾਉਂਦੇ ਪੂਰੀ। ਸਵੇਰ ਦਾ ਗਾਇਸ ਹੁਣ ਬੱਦਲ ਹਟ ਗਿਆ, ਹੁਣ ਨਹੀਂ ਮਤਲਬ ਦੁਪਹਿਰਾਂ ਦਾ ਬੱਦਲ ਹਟ ਗਿਆ, ਚਾਰ ਤਿੰਨ ਚਾਰ ਵਜੇ ਦਾ। ਤੇ ਚੈੱਕ ਕਰੋ ਬਈ, ਬੱਦਲ ਹਟ ਗਿਆ। ਚੱਲਦੇ ਹੁਣ ਗਏ ਆਪਾਂ ਘਰੇ, ਖਾੜਾ ਲਈਏ ਜਾ ਕੇ। ਹਾਂਜੀ ਬਈ ਦੋਸਤੋ, ਅੱਜ ਡੋਲੂ ਨਿੱਕਾ ਕਿਉਂਕਿ ਡੋਲੂ ਵੱਡੇ ਦਾ ਪਤਾ ਨਹੀਂ ਕਿੱਥੇ ਚੱਲ ਗਿਆ। ਤੇ ਹੁਣ ਚੱਲਦੇ ਗਏ ਦੁੱਧ ਦਾ ਲੈ ਕੇ ਆਈਏ। ਆਹੋ, ਅੱਜ ਸ਼ਾਇਦ ਬਾਹਰ ਹੈ ਨਾ। ਹਾਂਜੀ ਦੋਸਤੋ, ਹੁਣ ਆਪਾਂ ਆ ਕੇ ਖਾੜੇ ਤੇ ਚਲੀਏ ਗਏ, ਅੰਦਰ ਖਾੜਾ ਲਾਈਏ ਜਾ ਕੇ। ਅੱਛਾ, ਕਿੱਦਾਂ ਵੀਰ ਜੀ? ਕਿਉਂ ਕਿੱਦਾਂ ਦੋਸਤੋ? ਵਾਹਿਗੁਰੂ ਜੀ ਕਾ ਖਾਲਸਾ ਫਤਿਹ ਜੀ। ਅੱਜ ਸਿੰਘੋ ਫਿਰ ਸਫਾਈ ਹੁੰਦੀ ਆ, ਚਲੋ ਫਿਰ ਸਫਾਈ ਕਰੋ ਤੇ ਆਪਾਂ ਫਿਰ ਆ ਚੀ ਓਏ ਅਭੀ।
ਅੱਜ ਦੋਸਤੋ ਖਾੜਾ ਲੱਗਾ ਨਹੀਂ ਕਿਉਂਕਿ ਸੰਗਰਾਂਦ ਕੱਲ੍ਹ ਹੀ ਤੇ ਆਂਦੇ ਸਾਰਾ ਸਫਾਈ ਸਫਾਈ ਕਰ ਲਈਏ। ਮੈਂ ਕਿਹਾ ਚੱਲ ਕਰ ਲਓ ਫਿਰ। ਤੇ ਸੰਗਰਾਂਦ ਤੋਂ ਇੱਕ ਦਿਨ ਪਹਿਲੋਂ ਦੀ ਵੀਡੀਓ ਆ ਤੇ ਹੁਣ ਸਾਰੇ ਮੇਰੇ ਵੀਰ ਭਰਾ ਸਫਾਈ ਸਫਾਈ ਦੇ ਕਰਨ। ਮੈਂ ਤੇ ਆ ਜਾ ਕਰੋ ਕਿੱਦਾਂ ਮੈਟ ਕੁੱਟ ਕੁੱਟ ਕੇ ਦੇ ਸਾਫ਼ ਕਰਨ। ਤੇ ਇਸ ਫਾਸਟ ਫੋਰਵਰਡ ਕੀਤੀ ਮੈਂ, ਟਾਈਮ ਲੈਪਸ ਲਾਇਆ ਸੀ। ਤੇ ਮੈਂ ਆਪ ਮੈਂ ਤਾਂ ਆਪ ਸ਼ਸਤਰ ਘੁਮਾਉਂਦਾ, ਮੈਂ ਸਾਫ਼ ਸਫਾਈ ਘੱਟ ਹੀ ਕੀਤੀ। ਤੇ ਉਧਰੋਂ ਉਸਤਾਦ ਜੀ ਅੱਗੇ ਤੇ ਸਾਫ਼ ਸਫਾਈ ਚੱਲਦੀ ਰਹੀ। ਤੇ ਚੱਲਦੇ ਆ ਗਾਇਸ ਹੁਣ ਆਪਾਂ ਉੱਤੇ ਸੁੱਖਾ ਸੰਗਾਈ।
ਹਾਂਜੀ ਦੋਸਤੋ, ਹੁਣ ਅੱਜ ਖਾੜਾ ਲੱਗਾ ਨਹੀਂ ਆ, ਸਿਰਫ ਅੱਜ ਸ਼ਸਤਰਾਂ ਦੀ ਸਫਾਈ ਕੀਤੀ ਹੈ। ਤੇ ਜਿੱਥੇ ਆਪਣਾ ਸ਼ਸਤਰਾਂ ਵਾਲਾ, ਜਿੱਥੇ ਆਪਣੇ ਸ਼ਸਤਰ ਰੱਖਦੇ ਨੇ ਆਸਣ, ਜਿੱਥੇ ਸ਼ਸਤਰਾਂ ਦਾ, ਉੱਥੇ ਆਪਾਂ ਸਫਾਈ ਕੀਤੀ ਹੈ ਚੰਗੀ ਤਰ੍ਹਾਂ। ਤੇ ਹਰਮ ਭਾਈ ਦੇ ਨੇ ਸੋਟੀ ਘੁਮਾਉਣਾ ਦੇ, ਮੈਨੂੰ ਘੁਮਾਉਣ ਲੈਣੇ, ਮੈਂ ਘੁਮਾ ਲਾ ਭਰਾ। ਹੁਣ ਆਪਾਂ ਚੱਲਦੇ ਉੱਤੇ ਸੁੱਖਾ ਕਰਾ ਕੇ ਆਉਣੇ ਗਾਇਸ, ਚੱਲੀਏ। ਆਹੋ।
ਹੁਣ ਦੋਸਤੋ ਉੱਤੇ ਆ ਚੁੱਕਾ ਹਾਂ ਤੇ ਅੱਜ ਤੁਹਾਨੂੰ ਪਹਿਲੀ ਆ ਦਰਬਾਰ ਦੇ ਵਿੱਚ ਵੀਡੀਓ ਬਣਾ ਕੇ ਵਿਖਾਈ ਉਹ ਵੀ ਫਾਸਟ ਫੋਰਵਰਡ, ਕਿਉਂਕਿ ਸਵੇਰੇ ਸੰਗਰਾਂਦ ਸੀ ਤੇ ਸੰਗਰਾਂਦ ਕਰਕੇ ਤੇ ਅੱਜ ਵੀ ਵੀਡੀਓ, ਮਤਲਬ ਵੀਡੀਓ ਕਹਿੰਦਾ, ਅੱਜ ਇੱਥੇ ਗੁਰਦੁਆਰੇ ਵੀ ਸਫਾਈ ਹੋਣੀ ਸੀ। ਤੇ ਚੰਗੀ ਤਰ੍ਹਾਂ ਸਫਾਈ ਕਰਨ ਤੋਂ ਬਾਅਦ ਚੰਡੋਆ ਸਾਹਿਬ ਨਵਾਂ ਲਾ ਦਿੱਤਾ ਗਿਆ ਹੈ। ਤੇ ਵੀਰ ਜੀ ਉਹਨਾਂ ਨੇ ਲਾਉਣ ਦੀ ਸੇਵਾ ਆਂਦੇ ਲੋਨ ਮੈਨੂੰ ਦੇ ਤੇ ਗੰਢਾ ਗੁੰਡਾ ਤੂੰ ਮਾਰ ਲਈ। ਮੈਂ ਚਲੋ ਠੀਕ ਆ ਵੀਰ ਜੀ। ਤੇ ਉਹ ਆਂਦੇ ਮਾੜਾ ਜਿਹਾ ਕੰਮ ਹੀ ਇਹ ਕਰਕੇ। ਤੇ ਉਹ ਤੋਂ ਬਾਅਦ ਗੰਢਾ ਗੁੰਡਾ ਮਾਰਨ ਤੋਂ ਬਾਅਦ ਸਾਰੇ ਸੇਵਾ ਦੇ ਕਰਨ ਸਿੰਘ ਤੇ ਆਪਣੇ ਮਹੱਲੇ ਦੇ ਹੀ ਆ ਸਾਰੇ ਸਿੰਘ। ਤੇ ਚੈੱਕ ਕਰੋ ਬਈ, ਸਾਰੀ ਸੇਵਾ ਖਤਮ ਕਰਨ ਤੋਂ ਬਾਅਦ ਫਿਰ ਆਪਣਾ ਚੱਲ ਗਏ ਆਪਾਂ। ਦੋਸਤੋ ਹੁਣ ਵੇਖਿਓ ਕਿੰਨਾ ਵਧੀਆ ਲੱਗਣ ਦਿਆ।
ਹੁਣ ਪੂਰੀ ਸੇਵਾ ਹੋ ਚੁੱਕੀ ਹੈ ਤੇ ਸੇਵਾ ਕਰਕੇ ਤੇ ਹੁਣ ਚੱਲਦੇ ਆ ਘਰੇ। ਸਵੇਰੇ ਸੰਗਰਾਂਦ ਜੂ। ਹਾਂਜੀ ਦੋਸਤੋ, ਹੁਣ ਆਪਾਂ ਸੁੱਖ ਆਸਣ ਕਰਾ ਲਿਆ, ਸੁੱਖ ਆਸਣ ਕਰਾ ਕੇ ਤਾਂ ਹੁਣ ਆਪਾਂ ਚੱਲੇ ਆ ਘਰੇ। ਠੀਕ ਹੈ ਗਾਇਸ। ਉਹ ਭਰਾ ਬੰਦ ਕਰਤਾ ਹੀ ਦਰਵਾਜ਼ਾ।
ਅੱਜ ਮੈਂ ਸੇਵਾ ਕੀਤੀ। ਅੱਜ ਆਪਾਂ ਸੇਵਾ ਕੀਤੀ ਤੇ ਗੁਰੂ ਵਾਲੇ ਨੂੰ ਵੀਰ ਜੀ। ਅੱਜ ਅਸੀਂ ਸੇਵਾ ਜਾਲੀ ਭਾਂਡੇ ਭੁੱਲਰ ਭਾ ਨੇ ਧੋਤੇ ਜੀ।
ਹੂੰ
ਭੁੱਲਰ ਭਾ ਪਾਠ ਵੀ ਬੜਾ ਕਰਦੇ ਸੀ। ਚੈਨਲ ਲਾਈਕ ਔਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਸਾਡੇ ਭਰਾ ਨੂੰ। ਫੁੱਲ ਸਪੋਰਟ ਹੈ ਜੀ। ਇੱਕ ਲੱਖ ਦੀ ਪਾਰਟੀ ਪੂਟੀ ਵੀ ਲੈਣੀ ਹੁੰਦੀ ਹੈ, ਠੀਕ ਆ?
ਹੂੰ ਹੂੰ ਚੰਗਾ ਬਾਈ।
ਚੰਗਾ ਚੰਗਾ ਭੁੱਲਰ ਭਾਈ। ਦੇਖੋ।
ਹਾਂਜੀ ਦੋਸਤੋ, ਹੁਣ ਮੈਂ ਆਜ ਕਿਆ ਕਰਦੇ ਘਰ ਆ ਕੇ ਲਾਉਣਾ ਪਰਨਾ ਪੁਰਨਾ ਤਾਂ ਤੁਹਾਨੂੰ ਮਿਲਣਾ ਨੈਕਸਟ vlog ਦੇ ਵਿੱਚ। ਜਿਨ੍ਹਾਂ ਨੂੰ ਅੱਜ ਦਾ vlog ਲੱਗਾ ਵਧੀਆ, ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ ਕਰ ਦਿਓ ਗਾਇਸ। Bye bye.